ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜਾਂਗੇ ਪੰਜਾਬੀ ਦੀਆਂ ਉਪਭਾਸ਼ਾਵਾਂ ਬਾਰੇ। ਉਪਭਾਸ਼ਾ ਕੀ ਹੁੰਦੀ ਹੈ, ਪਹਿਲਾਂ ਅਸੀਂ ਇਹ ਜਾਣਦੇ ਹਾਂ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਪੰਜਾਬੀ ਭਾਸ਼ਾ ਦੇ ਵੱਖ-ਵੱਖ ਇਲਾਕਾਈ ਰੂਪਾਂ ਦੀ ਵਰਤੋਂ ਹੁੰਦੀ ਹੈ, ਭਾਵ ਇਲਾਕਾਈ ਰੂਪ ਬੋਲੇ ਜਾਂਦੇ ਹਨ, ਜਿਨ੍ਹਾਂ ਨੂੰ ਅਸੀਂ ਪੰਜਾਬੀ ਦੀਆਂ ਉਪਭਾਸ਼ਾਵਾਂ ਆਖਦੇ ਹਾਂ। ਪੰਜਾਬ ਦੇ ਜਿਹੜੇ ਵੱਖਰੇ ਵੱਖਰੇ ਇਲਾਕੇ ਨੇ, ਉਹਨਾਂ ਦੇ ਵਿੱਚ ਉਸ ਇਲਾਕੇ ਦੀ ਇੱਕ ਬੋਲੀ ਬੋਲੀ ਜਾਂਦੀ ਹੈ, ਜਿਹਨੂੰ ਅਸੀਂ ਕੀ ਕਹਿੰਦੇ ਹਾਂ? ਉਪਭਾਸ਼ਾ ਕਹਿੰਦੇ ਹਾਂ। ਭਾਸ਼ਾ ਦੇ ਸਮੁੱਚੇ ਖੇਤਰ ਵਿੱਚ ਇੱਕ ਵਿਸ਼ੇਸ਼ ਭਾਗ ਦੇ ਲੋਕਾਂ ਦੀ ਬੋਲਚਾਲ ਦੀ ਬੋਲੀ ਉਪਭਾਸ਼ਾ ਕਹੀ ਜਾਂਦੀ ਹੈ। ਪੂਰਾ ਜਿਵੇਂ ਹੁਣ ਭਾਸ਼ਾ ਦਾ ਸਮੁੱਚਾ ਖੇਤਰ ਕੀ ਹੈ? ਪੰਜਾਬ ਹੈ। ਇਹਨੂੰ ਆਪਾਂ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਹੈ ਨਾ, ਜਦੋਂ ਪੰਜਾਬ ਇੱਕ ਸੀ ਉਸ ਸਮੇਂ ਦੀ ਵੀ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਕਿ ਉਸ ਸਮੁੱਚੇ ਖੇਤਰ ਦੇ ਇੱਕ ਵਿਸ਼ੇਸ਼ ਭਾਗ, ਇਹ ਵਿਸ਼ੇਸ਼ ਭਾਗ ਦਰਿਆਵਾਂ ਵਿਚਕਾਰਲਾ ਹਿੱਸਾ ਹੋ ਸਕਦਾ ਹੈ, ਦੇਸ਼ ਦਾ ਮੱਧ ਹੋ ਸਕਦਾ ਹੈ, ਉਸ ਲੋਕਾਂ ਦੇ ਵਿੱਚ, ਉਸ ਇਲਾਕੇ ਦੇ ਲੋਕਾਂ ਦੇ ਵਿੱਚ ਜਿਹੜੀ ਬੋਲਚਾਲ ਦੀ ਬੋਲੀ ਬੋਲੀ ਜਾਂਦੀ ਹੈ, ਉਸ ਨੂੰ ਅਸੀਂ ਉਪਭਾਸ਼ਾ ਕਹਿੰਦੇ ਹਾਂ। ਇਸ ਬੋਲੀ ਦਾ ਆਪਣਾ ਇੱਕ ਖਾਸ ਰੂਪ ਹੁੰਦਾ ਹੈ। ਭਾਸ਼ਾ ਅਤੇ ਉਪਭਾਸ਼ਾ ਦੀ ਬਣਤਰ ਦੇ ਪੱਖ ਤੋਂ ਅੰਤਰ ਬਹੁਤ ਬਰੀਕ ਹੁੰਦਾ ਹੈ। ਭਾਸ਼ਾ ਮਤਲਬ ਜਿਹੜੀ ਹੁਣ ਪੰਜਾਬੀ ਭਾਸ਼ਾ ਹੋ ਗਈ, ਜਿਹੜੀਆਂ ਇਹਦੀਆਂ ਉਪਭਾਸ਼ਾਵਾਂ ਨੇ, ਇਹਨਾਂ ਦੇ ਵਿੱਚ ਜਿਹੜਾ ਫਰਕ ਹੈ ਬਹੁਤ ਹੀ ਘੱਟ ਹੁੰਦਾ ਹੈ। ਇੱਕ ਭਾਸ਼ਾ ਅਤੇ ਉਸ ਦੀਆਂ ਉਪਭਾਸ਼ਾਵਾਂ ਵਿੱਚ ਪਹਿਲਾਂ ਤਾਂ ਇੱਕ ਭਾਸ਼ਾ ਦਾ, ਜਿਵੇਂ ਪੰਜਾਬੀ ਦਾ, ਅਤੇ ਫਿਰ ਉਸ ਦੀਆਂ ਉਪਭਾਸ਼ਾਵਾਂ ਜਿਵੇਂ ਹੋ ਗਈ ਮਾਝੀ, ਮਲਵਈ, ਦੁਆਬੀ, ਪੁਆਧੀ, ਪੋਠੋਹਾਰੀ, ਮੁਲਤਾਨੀ ਔਰ ਡੋਗਰੀ, ਇਹਨਾਂ ਦਾ, ਫਿਰ ਇਹਨਾਂ ਦਾ ਆਪਸ ਦੇ ਵਿੱਚ, ਠੀਕ ਹੈ ਜੀ, ਭਾਸ਼ਾ ਦਾ ਜਿਵੇਂ ਪੰਜਾਬੀ ਭਾਸ਼ਾ ਦਾ ਅਤੇ ਉਹਦੀਆਂ ਉਪਭਾਸ਼ਾਵਾਂ ਦਾ, ਫਿਰ ਉਹਨਾਂ ਦੀਆਂ ਉਪਭਾਸ਼ਾਵਾਂ ਦੇ ਉਹਨਾਂ ਦਾ ਆਪਸ ਦੇ ਵਿੱਚ ਨੇੜੇ ਦਾ ਜਿਹੜਾ ਸੰਬੰਧ ਹੈ, ਕਿਸ 'ਤੇ ਨਿਰਭਰ ਕਰਦਾ ਹੈ ਕਿ ਉਹਨਾਂ ਦੀ ਜਿਹੜੀ ਹੈ ਧੁਨੀ ਵਿਉਂਤ ਇੱਕੋ ਜਿਹੀ ਹੁੰਦੀ ਹੈ, ਵਾਕ ਵਿਉਂਤ ਅਤੇ ਸ਼ਬਦ ਭੰਡਾਰ ਦੇ ਵਿੱਚ ਸਾਂਝ ਹੁੰਦੀ ਹੈ। ਇਸ ਕਰਕੇ ਬਹੁਤ ਘੱਟ ਜਿਹੜਾ ਮਤਲਬ ਨੇੜੇ ਦਾ ਸੰਬੰਧ ਹੁੰਦਾ, ਦੂਰ ਨਹੀਂ ਹੁੰਦਾ, ਮਤਲਬ ਬਿਲਕੁਲ ਵਖਰੇਵਾਂ ਨਹੀਂ ਹੁੰਦਾ ਕਿ ਕੁਝ ਚੀਜ਼ਾਂ ਸਿਮੀਲਰ ਹੁੰਦੀਆਂ ਨੇ, ਬਹੁਤ ਘੱਟ ਅੰਤਰ ਹੁੰਦਾ ਹੈ ਭਾਸ਼ਾ ਦਾ ਉਪਭਾਸ਼ਾ ਦੇ ਨਾਲ ਅਤੇ ਉਹਨਾਂ ਉਪਭਾਸ਼ਾਵਾਂ ਦਾ ਆਪਸ ਦੇ ਵਿੱਚ ਕੀ ਹੁੰਦਾ ਹੈ? ਨੇੜੇ ਦਾ ਸੰਬੰਧ ਹੁੰਦਾ ਹੈ। ਇਹ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਉਹਨਾਂ ਦੀ ਧੁਨੀ ਵਿਉਂਤ, ਵਾਕ ਵਿਉਂਤ ਅਤੇ ਸ਼ਬਦ ਭੰਡਾਰ ਦੀ ਸਾਂਝ ਬਹੁਤੀ ਹੋਵੇ ਅਤੇ ਅੰਤਰ ਘੱਟ ਹੋਵੇ। ਹੁਣ ਕਰਦੇ ਹਾਂ ਜੀ ਅਸੀਂ ਇਸ ਦੀਆਂ ਉਪਭਾਸ਼ਾਵਾਂ।
ਹਾਂਜੀ, ਆਪਾਂ ਕਰ ਰਹੇ ਹਾਂ ਮਾਝੀ। ਮਾਝੀ ਕੀ ਹੈ? ਪਹਿਲਾਂ ਇਸ ਦਾ ਖੇਤਰ ਪੜਾਂਗੇ, ਫਿਰ ਉਸ ਦੇ ਜ਼ਿਲ੍ਹੇ ਪੜਾਂਗੇ, ਠੀਕ ਹੈ ਜੀ। ਮਾਝੀ ਦਾ ਮੂਲ ਅਰਥ ਮੱਧ, ਮਾਝੀ ਦਾ ਮਤਲਬ ਹੁੰਦਾ ਮੱਧ, ਵਿਚਕਾਰ ਦਾ ਜਾਂ ਕੇਂਦਰੀ ਇਲਾਕਾ। ਇਸ ਇਲਾਕੇ ਨੂੰ ਅਣਵੰਡੇ ਪੰਜਾਬ ਦਾ ਕੇਂਦਰ ਹੋਣ ਕਾਰਨ ਮਾਝਾ ਨਾਂ ਦਿੱਤਾ ਗਿਆ ਹੈ। ਇਹ ਸਮੁੱਚੇ ਪੰਜਾਬ ਦੀ ਗੱਲ ਕਰਦੇ ਨੇ, ਜਦੋਂ ਪਾਕਿਸਤਾਨ ਵੀ ਭਾਰਤ ਦਾ ਹਿੱਸਾ ਹੁੰਦਾ ਸੀ, ਉਸ ਪੰਜਾਬ ਦੀ ਗੱਲ ਕਰਦੇ ਨੇ। ਉਸ ਦੇ ਮੱਧ ਦਾ ਇਲਾਕਾ ਹੈ, ਉਸ ਕਰਕੇ ਇਸ ਨੂੰ ਮਾਝੀ ਕਿਹਾ ਜਾਂਦਾ ਹੈ। ਇਸ ਦਾ ਖੇਤਰ ਹੈ ਰਾਵੀ ਅਤੇ ਬਿਆਸ ਦਰਿਆ ਦੇ ਵਿਚਕਾਰ ਵਾਲਾ ਖੇਤਰ। ਜਿਹੜੀ ਇਸ ਇਲਾਕੇ ਦੇ ਵਿੱਚ ਬੋਲੀ ਬੋਲੀ ਜਾਂਦੀ ਸੀ, ਉਸ ਨੂੰ ਅਸੀਂ ਮਾਝੀ ਆਖਦੇ ਹਾਂ। ਇਸ ਦੇ ਵਿੱਚ ਜ਼ਿਲ੍ਹੇ ਕਿਹੜੇ-ਕਿਹੜੇ ਆਉਂਦੇ ਹਨ? ਦੇਖੋ, ਜਿਹੜੇ ਹੁਣ ਚੜ੍ਹਦੇ ਪੰਜਾਬ ਦੇ ਵਿੱਚ ਹਨ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਬਟਾਲਾ, ਪਾਕਿਸਤਾਨ ਦੇ ਵਿੱਚ ਲਾਹੌਰ ਅਤੇ ਸਿਆਲਕੋਟ, ਠੀਕ ਹੈ ਜੀ। ਫਿਰ ਬਿਆਸ ਦਰਿਆ ਦੇ ਦੁਆਲੇ ਦੇ ਜਿਹੜੇ ਇਲਾਕੇ ਨੇ, ਉੱਥੇ ਕੀ ਬੋਲੀ ਜਾਂਦੀ ਹੈ? ਮਾਝੀ ਬੋਲੀ ਜਾਂਦੀ ਹੈ। ਤੇ ਇਸ ਦੇ ਵਿੱਚ ਕੀ ਫਰਕ ਹੈ? ਇਸ ਦੇ ਵਿੱਚ ਰਿੱਧਾ, ਕੀਹਨੇ, ਭਲਕੇ, ਆਂਹਦਾ, ਇਹ ਚੀਜ਼ਾਂ ਜਿਹੜੀਆਂ ਨੇ, ਇਹ ਸ਼ਬਦ ਜਿਹੜੇ ਮਾਝੀ ਦੇ ਵਿੱਚ ਬੋਲੇ ਜਾਂਦੇ ਆ। ਤੇ ਰਾੜੇ ਦੀ ਜਿਹੜੀ ਸਭ ਤੋਂ ਵਰਤੋਂ ਹੁੰਦੀ ਹੈ। ਤੇ ਮਾਝੀ ਬੋਲੀ ਕੀ ਹੈ? ਟਕਸਾਲੀ ਭਾਸ਼ਾ ਦਾ ਮਾਨ ਪ੍ਰਾਪਤ ਹੈ। ਮਾਝੀ ਬੋਲੀ ਨੂੰ ਟਕਸਾਲੀ ਭਾਸ਼ਾ ਦਾ ਮਾਨ ਪ੍ਰਾਪਤ ਹੈ। ਅੱਗੇ ਅਸੀਂ ਕਰ ਰਹੇ ਹਾਂ ਮਲਵਈ। ਮਲਵਈ ਭਾਸ਼ਾ ਕੀ ਹੈ? ਪੰਜਾਬ ਦੇ ਮਾਲਵੇ ਇਲਾਕੇ ਦੀ ਉਪਭਾਸ਼ਾ ਨੂੰ ਮਲਵਈ ਭਾਸ਼ਾ ਕਿਹਾ ਜਾਂਦਾ ਹੈ, ਮਲਵਈ ਕਿਹਾ ਜਾਂਦਾ। ਪੰਜਾਬ ਦੇ ਮਾਲਵੇ ਇਲਾਕੇ, ਮਾਲਵਾ ਇਲਾਕਾ, ਠੀਕ ਹੈ ਜੀ, ਉਹਦੀ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ, ਉਸ ਨੂੰ ਮਲਵਈ ਕਿਹਾ ਜਾਂਦਾ ਹੈ। ਮਲਵਈ ਸ਼ਬਦ ਮਾਲਵ ਤੋਂ ਲਿਆ ਗਿਆ ਹੈ। ਦੇਖੋ, ਮਾਲਵ ਕੀ ਹੈ? ਆਰੀਆ ਲੋਕਾਂ ਦੀ ਇੱਕ ਉਪਜਾਤੀ ਹੈ। ਇਹ ਬਹੁਤ ਪ੍ਰਾਚੀਨ ਉਪਬੋਲੀ ਹੈ। ਫਿਰ ਬੋਲੀ ਦੀ ਗੱਲ ਆ ਗਈ ਜੀ। ਪੁਰਾਣੀ ਵੈਦਿਕ ਭਾਸ਼ਾ ਦੇ ਵਿੱਚ ਦੇ ਸ਼ਬਦ ਅੱਜ ਵੀ ਇਸ ਵਿੱਚ ਸੰਭਾਲੇ ਹੋਏ ਹਨ। ਤੇ ਇਸ ਦੇ ਵਿੱਚ ਕੀ ਬੋਲਿਆ ਜਾਂਦਾ? ਇਸ ਵਿੱਚ ਤੁਹਾਨੂੰ ਦੀ ਥਾਂ ਤੇ ਥੁਆਨੂੰ, ਤੀਵੀਂ ਦੀ ਥਾਂ ਤੇ ਤੀਵੀਂ, ਵਾਵੇ ਦੀ ਥਾਂ ਤੇ ਮੰਮੇ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਭਾਵੇਂ ਦੀ ਥਾਂ ਤੇ ਭਾਵੇਂ, ਸ਼ਾਮ ਨੂੰ ਆਥਣ ਕਿਹਾ ਜਾਂਦਾ ਹੈ, ਉੱਠ ਨੂੰ ਬੋਤਾ ਕਿਹਾ ਜਾਂਦਾ ਹੈ, ਹੈ ਨਾ। ਆਵਾਂਗੇ ਨੂੰ ਆਵਾਂਗਾ, ਮੰਮਾ ਬੋਲਿਆ ਜਾਂਦਾ ਹੈ, ਠੀਕ ਹੈ ਜੀ। ਤੇ ਬਾਵੇ ਦੀ ਥਾਂ ਤੇ ਮੰਮੇ ਦੀ ਅਕਸਰ ਵਰਤੋਂ ਹੁੰਦੀ ਹੈ। ਇਹ ਬੋਲੀ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ? ਲੁਧਿਆਣਾ, ਮੁਕਤਸਰ, ਮਲੇਰਕੋਟਲਾ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸਿਰਸਾ, ਜਿਹੜਾ ਕਿ ਹੁਣ ਹਰਿਆਣੇ 'ਚ ਹੈ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਕੁਝ ਹਿੱਸਾ, ਫਿਰ ਪਟਿਆਲੇ ਜ਼ਿਲ੍ਹੇ ਦਾ ਪੱਛਮੀ ਭਾਗ ਵੀ ਮਾਲਵੇ ਖੇਤਰ ਦੇ ਵਿੱਚ ਆਉਂਦਾ ਹੈ, ਠੀਕ ਹੈ ਜੀ। ਅੱਗੇ ਹੈ ਦੁਆਬੀ। ਦੁਆਬੀ ਕੀ ਹੈ? ਦੁਆਬ ਫਾਰਸੀ ਭਾਸ਼ਾ ਦਾ ਇੱਕ ਸ਼ਬਦ ਹੈ। ਆਬ ਦਾ ਅਰਥ ਹੈ ਪਾਣੀ, ਭਾਵ ਦੋ ਪਾਣੀਆਂ ਦੀ ਧਰਤੀ, ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ। ਠੀਕ ਹੈ ਜੀ। ਇਹ ਦੋ ਦਰਿਆ ਕਿਹੜੇ ਸੀ? ਸਤਲੁਜ ਅਤੇ ਬਿਆਸ ਦਰਿਆ ਦੇ ਵਿਚਕਾਰਲਾ ਹਿੱਸਾ, ਜਿੱਥੇ ਦੁਆਬੀ ਬੋਲੀ ਜਾਂਦੀ ਸੀ। ਠੀਕ ਹੈ ਜੀ। ਇਹਦੇ ਜ਼ਿਲ੍ਹੇ ਕਿਹੜੇ-ਕਿਹੜੇ ਨੇ? ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ। ਠੀਕ ਹੈ ਜੀ। ਦੁਆਬੀ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਵਰਡ ਨੇ ਬੋਲੇ ਜਾਂਦੇ ਨੇ? ਇਸ ਵਿੱਚ ਜਿਹੜਾ ਵਾਵੇ ਦੀ ਥਾਂ ਤੇ ਬੱਬਾ, ਵਾਵੇ ਦੀ ਥਾਂ ਤੇ ਬੱਬਾ ਬੋਲਿਆ ਜਾਂਦਾ। ਠੀਕ ਹੈ ਜੀ। ਸ਼ੱਸ਼ਾ, ਜਿਵੇਂ ਪੈਰ ਬਿੰਦੀ ਵਾਲਾ ਸ਼ੱਸ਼ਾ, ਉਹਦੀ ਥਾਂ ਤੇ ਛੱਛੇ ਦੀ ਵਰਤੋਂ ਹੁੰਦੀ ਹੈ, ਜੋ ਚੱਚੇ ਤੋਂ ਬਾਅਦ ਆਉਂਦਾ ਹੈ। ਠੀਕ ਹੈ ਜੀ। ਮੈਂ ਤੁਹਾਨੂੰ ਦਿਖਾ ਵੀ ਦਿੰਨੀ ਹਾਂ, ਆਪਾਂ ਦੇਖਦੇ ਹਾਂ। ਇਹ ਹੈ ਦੁਆਬੀ। ਦੁਆਬੀ ਦੇ ਵਿੱਚ ਕੀ ਹੁੰਦਾ ਹੈ? ਦੇਖੋ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਆਦਿ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ। ਇਹਦੇ ਵਿੱਚ ਕੀ ਹੈ? ਵਾਵਾ, ਵਾਵੇ ਦੀ ਥਾਂ ਤੇ ਬੱਬਾ, ਛੱਛੇ ਦੀ ਥਾਂ ਤੇ ਛੱਛਾ ਬੋਲਿਆ ਜਾਂਦਾ ਹੈ। ਜਿਵੇਂ ਵਾਹਿਗੁਰੂ ਨੂੰ ਬਾਗਰੂ, ਬ੍ਰਿਸ਼ਭਾਨ, ਬ੍ਰਿਸ਼ ਛ ਭਾਨ, ਸੀਗਾ, ਓਦਣ, ਕਿੱਦਾਂ, ਵਿੱਚ, ਵੱਡਾ। ਵੱਡਾ ਨਹੀਂ ਕਿਹਾ ਜਾਂਦਾ, ਵੱਡਾ ਕਿਹਾ ਜਾਂਦਾ। ਠੀਕ ਹੈ। ਇਸ ਤਰ੍ਹਾਂ ਜਿਹੜੀ ਹੈ ਇਹ ਇਲਾਕਾਈ ਭਿੰਨਤਾ ਹੁੰਦੀ ਹੈ ਉਪਭਾਸ਼ਾ ਦੇ ਵਿੱਚ। ਹਾਂਜੀ, ਅੱਗੇ ਆ ਗਈ ਪੁਆਧੀ। ਪੁਆਧ ਦਾ ਭਾਵ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ। ਪੁਆਧ ਦਾ ਮਤਲਬ ਹੈ ਚੜ੍ਹਦੇ ਪਾਸੇ ਵਾਲਾ ਅੱਧਾ ਹਿੱਸਾ। ਜਿਵੇਂ ਕਿ ਆਪਣਾ ਪੰਜਾਬ ਹੈ, ਚੜ੍ਹਦਾ ਪੰਜਾਬ ਹੈ, ਉਹਦਾ ਕੀ, ਉਹਦਾ ਪੂਰਬੀ ਭਾਗ ਅੱਧਾ ਹਿੱਸਾ। ਠੀਕ ਹੈ ਜੀ। ਪੰਜਾਬ ਦੇ ਪੂਰਬੀ ਭਾਗ ਨੂੰ ਵੀ ਕਿਹਾ ਜਾਂਦਾ ਹੈ। ਠੀਕ ਹੈ। ਪੁਆਧ ਨੂੰ ਪਹਾੜਾਂ ਦੇ ਪੈਰਾਂ ਦਾ ਇਲਾਕਾ ਵੀ ਆਖਿਆ ਜਾਂਦਾ ਹੈ। ਤਾਂ ਕਿਹੜੇ-ਕਿਹੜੇ ਜ਼ਿਲ੍ਹੇ ਨੇ? ਜ਼ਿਲ੍ਹਾ ਹੈਗਾ ਜੀ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਹਿੱਸਾ, ਸੰਗਰੂਰ ਦੇ ਮਲੇਰਕੋਟਲੇ ਵੱਲ ਦਾ ਖੇਤਰ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ ਅਤੇ ਹਰਿਆਣੇ ਵਿੱਚ ਅੰਬਾਲਾ ਦਾ ਪੱਛਮੀ ਹਿੱਸਾ। ਇਹ ਕਿਹੜਾ ਹੈ? ਪੁਆਧ ਦਾ ਇਲਾਕਾ ਹੈ ਤੇ ਇੱਥੇ ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੁਆਧੀ ਬੋਲੀ ਜਾਂਦੀ ਹੈ। ਤੇ ਪੁਆਧੀ ਦੇ ਵਿੱਚ ਕੀ ਫਰਕ ਹੈ? ਪੁਆਧੀ ਦੇ ਵਿੱਚ ਹੈ ਸਾਨੂੰ ਦੀ ਥਾਂ ਤੇ ਅਸੀਂ ਹਸਾਨੂੰ ਬੋਲਦੇ ਹਾਂ, ਹਾਹਾ ਲੱਗ ਜਾਂਦਾ ਹੈ। ਵਿੱਚ ਦੀ ਥਾਂ ਤੇ ਵਿੱਚ ਸਾਂ ਦੀ ਵਰਤੋਂ ਕੀਤੀ ਹੈ, ਵਿੱਚ ਸਾਂ। ਕਿਸ ਲਈ? ਕਾਤੇ ਲੜਕੀ ਨੂੰ ਛੋਕਰੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਇੰਨਾ ਫਰਕ ਹੈ। ਅੱਗੇ ਆ ਗਈ ਜੀ ਸਾਡੀ ਪੋਠੋਹਾਰੀ। ਪੋਠੋਹਾਰ ਦਾ ਇਲਾਕਾ ਪ੍ਰਾਚੀਨ ਸਮਿਆਂ ਵਿੱਚ ਪਾਲੀ ਭਾਸ਼ਾ ਦਾ ਵਿੱਦਿਅਕ ਕੇਂਦਰ ਸੀ। ਜਿਹੜਾ ਪੋਠੋਹਾਰ ਦਾ ਜਿਹੜਾ ਇਲਾਕਾ ਸੀ, ਉਸ ਇਲਾਕੇ ਦੇ ਵਿੱਚ ਪਾਲੀ ਭਾਸ਼ਾ ਜਿਹੜੀ ਹੈ ਬੋਲੀ ਜਾਂਦੀ ਸੀ, ਕਿਉਂਕਿ ਇਸ ਇਲਾਕੇ ਵਿੱਚ ਤਕਸ਼ਿਲਾ ਯੂਨੀਵਰਸਿਟੀ ਸਥਿਤ ਸੀ। ਸਭ ਤੋਂ ਜਿਹੜੀ ਸੰਸਾਰ ਦੀ ਯੂਨੀਵਰਸਿਟੀ ਸੀ, ਸਭ ਤੋਂ ਪਹਿਲੀ ਯੂਨੀਵਰਸਿਟੀ, ਸਭ ਤੋਂ ਵੱਡੀ ਯੂਨੀਵਰਸਿਟੀ ਤਕਸ਼ਿਲਾ ਯੂਨੀਵਰਸਿਟੀ ਕੀ ਸੀ? ਸਥਿਤ ਸੀ ਪੋਠੋਹਾਰ ਦੇ ਵਿੱਚ, ਤੇ ਇੱਥੇ ਕੀ ਸੀ? ਪਾਲੀ ਭਾਸ਼ਾ ਬੋਲੀ ਜਾਂਦੀ ਸੀ। ਠੀਕ ਹੈ ਜੀ।
ਇਹਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਸੀ? ਪਾਕਿਸਤਾਨ ਦਾ ਜਿਹਲਮ ਜ਼ਿਲ੍ਹਾ, ਰਾਵਲਪਿੰਡੀ ਤੇ ਕੈਮਲਪੁਰ। ਕੈਮਲਪੁਰ ਦੇ ਜ਼ਿਲ੍ਹਿਆਂ ਵਿੱਚ ਪੋਠੋਹਾਰੀ ਜਿਹੜੀ ਹੈ ਬੋਲੀ ਜਾਂਦੀ ਹੈ। ਅੱਗੇ ਆ ਗਈ ਸਾਡੀ ਮੁਲਤਾਨ, ਮੁਲਤਾਨੀ। ਮੁਲਤਾਨੀ ਕਿੱਥੇ ਬੋਲੀ ਜਾਂਦੀ ਹੈ? ਮੁਲਤਾਨ ਦੇ ਇਲਾਕੇ ਵਿੱਚ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਮੂਲ ਸਥਾਨ ਹੈ। ਠੀਕ, ਇਹ ਇਲਾਕਾ ਸਿੰਧ ਵਾਦੀ ਦਾ ਪ੍ਰਾਚੀਨ ਸੱਭਿਆਚਾਰਕ ਕੇਂਦਰ ਰਿਹਾ ਹੈ। ਸਿੰਧੂ ਘਾਟੀ ਸੱਭਿਅਤਾ ਦੀ ਗੱਲ ਹੋ ਰਹੀ ਹੈ। ਪਾਕਿਸਤਾਨ ਵਿੱਚ ਇਹ ਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ। ਬਹਾਵਲਪੁਰ, ਝੰਗ, ਮੁਲਤਾਨ ਅਤੇ ਡੇਰਾ ਗਾਜੀ ਖਾਂ ਆਦਿ ਇਹ ਇਲਾਕਾ ਵਰਤਮਾਨ ਸਮੇਂ ਪਾਕਿਸਤਾਨ ਵਿੱਚ ਹੈ। ਇਹ ਬੋਲੀ ਜਿਹੜੀ ਆ ਪਾਕਿਸਤਾਨ ਦੇ ਵਿੱਚ, ਹੁਣ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਹੈ। ਜਿਵੇਂ ਮੁਲਤਾਨ, ਡੇਰਾ ਗਾਜੀ ਖਾਂ, ਬਹਾਵਲਪੁਰ, ਝੰਗ, ਇਹ ਸਾਰੇ ਜਿਹੜੇ ਜ਼ਿਲ੍ਹੇ ਹਨ ਪਾਕਿਸਤਾਨ ਦੇ ਵਿੱਚ ਹਨ, ਵਰਤਮਾਨ ਪਾਕਿਸਤਾਨ ਦੇ ਵਿੱਚ ਹਨ। ਪਰ ਜਦੋਂ ਅਸੀਂ ਪਿੱਛੇ ਦੀ ਗੱਲ ਕਰਦੇ ਹਾਂ ਤਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ਇਹ ਉਸ ਸਮਿਆਂ ਦੇ ਵਿੱਚ ਗੱਲ ਕੀਤੀ ਗਈ ਹੈ ਭਾਸ਼ਾ ਦੀ, ਜਦੋਂ ਕਿ ਆਪਣਾ ਪਾਕਿਸਤਾਨ ਨਹੀਂ ਸੀ, ਹਿੰਦੁਸਤਾਨ ਤੇ ਪਾਕਿਸਤਾਨ ਇਕੱਠੇ ਸੀ। ਠੀਕ ਹੈ ਜੀ, ਪਾਕਿਸਤਾਨ ਬਾਅਦ ਦੇ ਵਿੱਚ ਬਣਿਆ। ਔਰ ਮੁਲਤਾਨੀ ਭਾਸ਼ਾ ਦੇ ਵਿੱਚ ਕੀ ਹੈਗਾ? ਕੰਘਾ, ਕੰਘਾ। ਵਹੁਟੀ ਨੂੰ ਕੁੜੀ ਕਿਹਾ ਜਾਂਦਾ ਹੈ, ਮੁੰਡੇ ਨੂੰ ਛੋਹਰ ਕਿਹਾ ਜਾਂਦਾ ਹੈ, ਕੰਧ ਨੂੰ ਕੱਧ, ਕੱਧ ਬੋਲਦੇ ਹਨ। ਠੀਕ ਹੈ, ਅੱਧ ਟਿੱਪੀ ਤੇ ਟਿੱਪੀ ਦੀ ਜਗ੍ਹਾ ਤੇ ਜਿਹੜੀ ਆ ਅੱਧਕ ਦੀ ਵਰਤੋਂ ਹੁੰਦੀ ਹੈ। ਇਸ ਤਰ੍ਹਾਂ ਤਬਦੀਲੀ ਜਿਹੜੀ ਆ ਆ ਜਾਂਦੀ ਹੈ ਭਾਸ਼ਾ ਦੇ ਵਿੱਚ। ਡੋਗਰੀ ਭਾਸ਼ਾ। ਡੋਗਰੀ ਭਾਸ਼ਾ ਕੀ ਹੈ? ਇਹ ਭਾਸ਼ਾ ਲੰਬਾ ਸਮਾਂ ਪੰਜਾਬੀ ਦੀ ਉਪਭਾਸ਼ਾ ਨਹੀਂ ਮੰਨੀ ਜਾਂਦੀ ਰਹੀ ਸੀ, ਪਰ ਹੁਣ ਇਸ ਨੂੰ ਭਾਰਤੀ ਸੰਵਿਧਾਨ ਦੀ, ਬਟ ਹੁਣ ਇਹ ਮਤਲਬ ਪੰਜਾਬੀ ਦੀ ਉਪਭਾਸ਼ਾ ਨਹੀਂ ਮੰਨੀ ਜਾਂਦੀ। ਇਸ ਨੂੰ ਸੁਤੰਤਰ ਭਾਸ਼ਾ ਦਾ ਜਿਹੜੀ ਮਾਨਤਾ ਮਿਲ ਚੁੱਕੀ ਹੈ। ਕਿਸ ਦੇ ਵਿੱਚ ਮਿਲ ਚੁੱਕੀ ਹੈ? ਸੰਵਿਧਾਨ ਦੀ 8ਵੀਂ ਅਨੁਸੂਚੀ ਦੇ ਵਿੱਚ। ਪਰ ਅਸੀਂ ਪੜ੍ਹਾਂਗੇ ਜ਼ਰੂਰ ਕਿ ਡੋਗਰੀ ਵੀ ਇੱਕ ਸਮੇਂ ਇਸ ਦਾ ਹਿੱਸਾ ਸੀ, ਪਰ ਹੁਣ ਨਹੀਂ ਮੰਨੀ ਜਾਂਦੀ। ਠੀਕ ਹੈ, ਉਪਭਾਸ਼ਾ ਨਹੀਂ ਹੈਗੀ ਪੰਜਾਬੀ ਦੀ। ਪਰ ਕੀ ਹੈ, ਇਸ ਨੂੰ ਕਦੋਂ ਕੀਤਾ ਗਿਆ, ਸਵੀਕਾਰ ਕੀਤਾ ਗਿਆ ਸੁਤੰਤਰ ਭਾਸ਼ਾ ਦੇ ਰੂਪ ਵਿੱਚ? ਸੰਵਿਧਾਨ ਦੀ 8ਵੀਂ ਅਨੁਸੂਚੀ ਦੇ ਵਿੱਚ ਇਸ ਨੂੰ ਦਰਜ ਕੀਤਾ ਗਿਆ ਕਿ ਇਸ ਦੀ ਸੁਤੰਤਰ ਭਾਸ਼ਾ ਹੈ। ਡੋਗਰੀ ਦਾ ਜਿਹੜਾ ਮੁੱਖ ਕੇਂਦਰ ਹੈ ਜੰਮੂ ਜ਼ਿਲ੍ਹਾ ਹੈ। ਇਸ ਤੋਂ ਇਲਾਵਾ ਰਾਵੀ ਤੋਂ ਲੈ ਕੇ ਚਨਾਬ ਦਰਿਆ ਦੇ ਖੇਤਰ ਜਿਹੜੇ ਨੇ ਇਹ ਬੋਲੀ ਬੋਲੀ ਜਾਂਦੀ ਹੈ। ਹੁਣ ਜਿਸ ਦੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਆਪਾਂ, ਇਸ ਦੇ ਜ਼ਿਲ੍ਹੇ ਹਨ ਜੰਮੂ, ਠੀਕ ਹੈ ਜੀ, ਜੰਮੂ ਕਸ਼ਮੀਰ, ਕਾਂਗੜੇ ਆਦਿ ਦੇ ਕੁਝ ਇਲਾਕਿਆਂ ਦੇ ਵਿੱਚ ਇਹ ਬੋਲੀ ਬੋਲੀ ਜਾਂਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਜਿਹੜੀ ਆ ਆਪਾਂ ਸਮਝ ਚੁੱਕੇ ਹਾਂ ਕਿ ਉਪਬੋਲੀਆਂ ਕਿਹੜੀਆਂ ਹਨ: ਮਾਝੀ, ਮਲਵਈ, ਦੁਆਬੀ, ਪੁਆਧੀ। ਠੀਕ ਹੈ ਜੀ, ਪੋਠੋਹਾਰੀ, ਮੁਲਤਾਨੀ, ਡੋਗਰੀ ਹੁਣ ਸੁਤੰਤਰ ਭਾਸ਼ਾ ਹੋ ਚੁੱਕੀ ਹੈ, ਮਤਲਬ 8ਵੀਂ ਅਨੁਸੂਚੀ ਦੇ ਵਿੱਚ। ਤੇ ਇਹ ਕਿਹੜਾ ਖੇਤਰ ਸੀ? ਰਾਵੀ ਅਤੇ ਬਿਆਸ ਦਾ ਖੇਤਰ ਸੀ। ਇਹ ਮਾਲਵ ਕਰਕੇ, ਆਰੀਆ ਲੋਕਾਂ ਕਰਕੇ, ਇਸ ਦੀ ਮਤਲਬ ਜਾਤੀ ਕਰਕੇ ਇਹ ਮਲਵਈ ਬੋਲੀ ਬਣੀ।
ਠੀਕ ਹੈ ਜੀ। ਦੁਆਬੀ ਦਾ ਜਿਹੜਾ ਖੇਤਰ ਹੈ, ਸਤਲੁਜ ਅਤੇ ਬਿਆਸ ਦੇ ਵਿਚਕਾਰਲਾ ਇਲਾਕਾ ਹੈ। ਪੁਆਧੀ ਪੰਜਾਬ ਦੇ ਪੂਰਬੀ ਭਾਗ ਦੇ ਅੱਧੇ ਹਿੱਸੇ ਵਿੱਚ ਬੋਲੀ ਜਾਂਦੀ ਹੈ। ਪੋਠੋਹਾਰੀ ਕੀ ਸੀਗੀ? ਪਾਲੀ ਭਾਸ਼ਾ ਕਰਕੇ ਤਕਸ਼ਿਲਾ ਯੂਨੀਵਰਸਿਟੀ ਸੀ, ਉਹਦੇ ਵਿੱਚ ਬੋਲੀ ਜਾਂਦੀ ਸੀਗੀ। ਤਕਸ਼ਿਲਾ ਯੂਨੀਵਰਸਿਟੀ ਵਿੱਚ ਪਾਲੀ ਭਾਸ਼ਾ ਦਾ ਜਿਹੜੀ ਵਰਤੋਂ ਕੀਤੀ ਜਾਂਦੀ ਸੀ। ਮੁਲਤਾਨੀ ਜਿਹੜੀ ਮੁਲਤਾਨ ਇਲਾਕੇ ਦੀ ਹੋਣ ਕਰਕੇ, ਠੀਕ ਹੈ ਜੀ, ਜੋ ਅੱਜ ਹੁਣ ਪਾਕਿਸਤਾਨ ਦੇ ਵਿੱਚ ਹੈ। ਡੋਗਰੀ ਰਾਵੀ ਅਤੇ ਚਨਾਬ ਦਾ ਇਲਾਕਾ ਸੀ, ਜਿਹੜਾ ਕਿ ਹੁਣ ਸੁਤੰਤਰ ਭਾਸ਼ਾ ਹੋ ਚੁੱਕੀ ਹੈ। ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਇਹ ਜਾਣਕਾਰੀ ਵੀ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਇਹ ਵੀ ਦੱਸ ਸਕਦੇ ਹੋ ਕਿ ਕਿਸ ਵਿਸ਼ੇ ਦੇ ਉੱਪਰ ਵੀਡੀਓ ਬਣਾਈ ਜਾਵੇ ਪੰਜਾਬੀ ਨੂੰ ਲੈ ਕੇ, ਤਾਂ ਉਸ ਤਰੀਕੇ ਨਾਲ ਆਪਾਂ ਜ਼ਰੂਰ ਕਰਾਂਗੇ ਉਪਰਾਲਾ। ਧੰਨਵਾਦ ਜੀ।